ਜਦੋਂ ਘਰ ਦੀ ਨੂੰਹ ਬੋਲਦੀ ਬੋਲਦੀ ਅਚਾਨਕ ਚੁੱਪ ਕਰ ਜੇ ਤਾਂ ਕਾਰਨ ਆਮ ਨਹੀਂ, ਬਹੁਤ ਵੱਡਾ ਹੁੰਦਾ ਮਾਤਾ ਜੀ।
ਇਹ ਨਿੱਕੀ ਹੁੰਦੀ ਬਿਮਾਰ ਰਹਿੰਦੀ ਹੋਊਗੀ, ਇਹ ਬਿਮਾਰੀ ਦੀ ਪੰਡ ਸਾਡੇ ਮੱਥੇ ਮਰਤੀ ਉਹਨਾਂ ਨੇ।
ਵਿਆਹ ਤੋਂ ਪਹਿਲਾਂ ਨਾ ਦੀਦੀ ਦਾ ਕਦੀ ਸਿਰ ਤੱਕ ਨਹੀਂ ਦੁਖਿਆ ਸੀ, ਤੁਸੀਂ ਬਿਮਾਰੀ ਦੀ ਗੱਲ ਕਰਦੇ ਹੋ।
ਪੇਕਿਆਂ ਤੇ ਇਲਜ਼ਾਮ ਲਾਣੇ ਤੇ ਸੌਖੇ ਹੀ ਬਹੁਤ ਨੇ। ਤੇ ਸਰ, ਤੁਹਾਡੀ ਤੇ ਇਹ ਜੀਵਨ ਸਾਥੀ ਹੈ। ਤੁਹਾਨੂੰ ਪਤਾ ਹੈ ਜੀਵਨ ਸਾਥੀ ਦਾ ਮਤਲਬ ਕੀ ਹੁੰਦਾ ਹੈ? ਜੀਵਨ ਸਾਥੀ ਦਾ ਮਤਲਬ ਹੁੰਦਾ ਹੈ ਇੱਕ ਦੂਜੇ ਦੇ ਦੁੱਖ ਸੁੱਖ ਨੂੰ ਸਮਝਣਾ, ਤੇ ਤੁਸੀਂ ਸਮਝਿਆ?
ਮਾਤਾ ਜੀ, ਜੇ ਤੁਹਾਡੇ ਘਰ ਆਪਣੇ ਹੀ ਪਿਆਰ ਤੇ ਇਤਫਾਕ ਨਹੀਂ ਤੇ ਮੇਰੇ ਉਪਾਅ ਕੀ ਕਰਨਗੇ? ਪਹਿਲੇ ਆਪਣੀ ਘਰ ਦੀ ਨੂੰਹ ਨੂੰ ਇੱਜ਼ਤ ਦੇਣਾ ਸਿੱਖੋ, ਆਪੇ ਸਭ ਠੀਕ ਹੋ ਜਾਊ।
ਪੰਡਿਤ ਜੀ, ਜਿੰਨੇ ਤੁਸੀਂ ਪਾ ਕੇ ਆ ਸੀ ਸਾਰੇ ਕਰਤੇ, ਪਰ ਮੇਰੀ ਨੂੰਹ ਨੂੰ ਤਾਂ ਬਿਲਕੁਲ ਹੀ ਫਰਕ ਨਹੀਂ ਪਿਆ।
ਥੋੜਾ ਸਬਰ ਰੱਖੋ, ਜਿੰਨੀ ਵੱਡੀ ਬਿਮਾਰੀ ਓਨੇ ਉਪਾਅ ਜ਼ਿਆਦਾ ਕਰਨੇ ਪੈਣੇ ਆ। ਮਾਤਾ ਜੀ, ਤੁਸੀਂ ਤੇ ਧੰਨ ਹੋ, ਮੈਂ ਪਹਿਲੀ ਐਸੀ ਸੱਸ ਦੇਖੀ ਹੈ ਜਿਹੜੀ ਨੂੰਹ ਪਿੱਛੇ ਇੰਨੀ ਪਰੇਸ਼ਾਨ ਹੈ।
ਵੀਰੇ, ਤੁਸੀਂ ਇੱਥੇ ਕੀ ਕਰੀ ਜਾਂਦੇ ਹੋ?
ਉਹ ਸਿਆਣੇ ਨੇ ਕਿਹਾ ਸੀਗਾ ਵੀ ਗਾਈਆਂ ਨੂੰ ਪੱਠੇ ਪਾ, ਵੀ ਉਹਦੇ ਨਾਲ ਤੇਰੀ ਭਾਬੀ ਦੀ ਸਿਹਤ 'ਚ ਕੁਝ ਸੁਧਾਰ ਹੋ ਜੂ। ਮੈਂ ਤਾਂ ਉਹ ਕਰਨ ਆਇਆ ਸੀਗਾ।
ਵੀਰੇ, ਧੰਨ ਦਾ ਆਪਣਾ ਸਾਰਾ ਹੀ ਟੱਬਰ ਜਿਹੜਾ ਭਾਬੀ ਦੇ ਅੱਗੇ ਪਿੱਛੇ ਲੱਗਿਆ ਫਿਰਦਾ। ਉਹਨੇ ਪਤਾ ਨਹੀਂ ਆਪਣੀ ਕਦਰ ਕਰਨੀ ਹੈ ਕਿ ਨਹੀਂ ਕਰਨੀ। ਦੋ ਮਹੀਨੇ ਹੋ ਗਏ ਉਹਨੂੰ ਬਿਮਾਰ ਪਈ ਨੂੰ। ਉਹਦੇ ਪੇਕੇ ਐਵੇਂ ਵਾਧੂ ਹੀ ਨੰਬਰ ਬਣਾਉਣ ਲੱਗੇ ਹੋਏ ਆ। ਉਹਦੀ ਭਰਜਾਈ ਤੀਏ ਕੁ ਦਿਨ ਹੀ ਡਾਕਟਰ ਨਹੀਂ ਲੈ ਕੇ ਆ ਜਾਂਦੀ ਆ। ਫਰਕ ਫੁਰਕ ਤਾਂ ਪੈਂਦਾ ਨਹੀਂ ਉਹਨੂੰ ਉਹ ਤੋਂ ਕੋਈ।
ਚੱਲ ਜਾ ਕੇ ਦੇਖਦੇ ਆ ਹੁਣ ਕੀ ਕਹਿੰਦੀ ਅੱਜ ਡਾਕਟਰ ਨੀ।
ਆਹ ਦੇਖ ਲਓ ਪੰਡਿਤ ਜੀ ਇਹਦਾ ਹਾਲ। ਅਸੀਂ ਤਾਂ ਹੁਣ ਇਹ ਤੇ ਪੈਸੇ ਲਾ ਲਾ ਵੀ ਹੰਬੇ ਪਏ ਆ। ਧੰਨ ਆ ਮੇਰਾ ਪੁੱਤ ਜਿਹੜਾ ਇੰਨੇ ਪੈਸੇ ਲਾਉਂਦਾ।
ਮਾਤਾ ਜੀ, ਚੁੱਪ ਕਰੋ, ਮੈਨੂੰ ਦੋ ਮਿੰਟ ਆਪਣਾ ਪੇਸ਼ੈਂਟ ਚੈੱਕ ਕਰ ਲੈਣ ਦਿਓ।
ਤੁਸੀਂ ਦੋ ਮਿੰਟ ਛੱਡੋ, ਦੋ ਮਹੀਨੇ ਹੋ ਗਏ ਤੁਹਾਨੂੰ ਚੈੱਕ ਕਰਦਿਆਂ ਨੂੰ, ਮੈਨੂੰ ਤਾਂ ਕੋਈ ਥੋਤੋਂ ਫਰਕ ਨਹੀਂ ਲੱਗਦਾ ਇਹਨੂੰ।
ਡਾਕਟਰ ਸਾਹਿਬ, ਤੁਸੀਂ ਆਪਣਾ ਕੰਮ ਕਰੋ, ਇਹਨਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਓ।
ਪੇਕੇ ਹੀ ਇਹਨੇ ਮੂਹਰੇ ਕੀਤੇ ਹੋਏ ਨੇ, ਆ ਲੰਬੜਦਾਰ ਨਹੀਂ ਬਣੀ ਫਿਰਦੀ ਐ ਇਹਦੀ ਭਰਜਾਈ।
ਉਹ ਬੇਬੇ, ਤੂੰ ਚੁੱਪ ਕਰ ਤੇ ਖਹਿੜਾ ਛੱਡ ਇਹਨਾਂ ਦਾ, ਜੋ ਕਰਦੇ ਆ ਨਾ ਇਹਦੇ ਪੇਕੇ ਕਰਨ ਦੇ। ਤੂੰ ਕਾਹਨੂੰ ਐਵੇਂ ਸਿੰਗ ਜੇ ਫਸਾਈ ਜਾਂਦੀ ਆ?
ਕਰ ਮੈਂ ਰੋਜ਼ ਲੈ ਕੇ ਡਾਕਟਰ ਨਵਾਂ ਆ ਜਾਂਦੇ ਆ, ਸਾਨੂੰ ਇਹਦੀ ਲੋੜ ਨਹੀਂ, ਅਸੀਂ ਨਹੀਂ ਤੁਰੇ ਫਿਰਦੇ।
ਉਹ ਮਾਤਾ, ਤੂੰ ਟੈਨਸ਼ਨ ਨਾ ਲੈ, ਐਵੇਂ ਤੇਰੀਆਂ ਫੇਰ ਪੁੜਪੜੀਆਂ ਜਿਹੜੀਆਂ ਟਸ ਟਸ ਕਰਨ ਲੱਗ ਜਾਂਦੀਆਂ ਨੇ, ਤੂੰ ਲੱਗ ਬੇਫਤਕੜੀ ਕਰੇਂਗੀ।
ਟੈਨਸ਼ਨ ਕਿਉਂ ਨਾ ਲਵਾਂ? ਆਪਾਂ ਇੰਨੇ ਪੈਸੇ ਲਾਈ ਜਾਂਦੇ ਆ, ਮਣਾ ਮੂੰਹ ਪੈਸੇ ਲਾ ਦਿੱਤੇ ਹੋਣੇ ਆ ਇੱਥੇ, ਕੋਈ ਗਿਣਤੀ ਨਹੀਂ। ਉੱਤੋਂ ਇਹ ਡਾਕਟਰ ਲੈ ਕੇ ਆਉਂਦੇ, ਫਿਰ ਕਿਹੜੇ ਪੈਸੇ ਇਹ ਲਾਉਂਦੇ ਆ? ਫੀਸਾਂ ਤਾਂ ਆਪਾਂ ਨੂੰ ਭਰਨੀਆਂ ਪੈਂਦੀਆਂ, ਦਵਾਈਆਂ ਆਪਾਂ ਨੂੰ ਲਿਆਉਣੀਆਂ ਪੈਂਦੀਆਂ। ਉਹਨਾਂ ਰਾਸ਼ਨ ਦਾ ਖਰਚਾ ਨਹੀਂ ਜਿੰਨਾ ਇਹਦੇ ਤੇ ਲਾਈ ਜਾਂਦੇ ਆਪਾਂ।
ਡਾਕਟਰ ਸਾਹਿਬ, ਹੁਣ ਤਾਂ ਧਰਮ ਨਾਲ ਅਸੀਂ ਅੱਕੇ ਪਏ ਆ। ਤੁਸੀਂ ਆ ਸਾਡੇ ਵੱਲ ਨਾ, ਇਹਦੇ ਵੱਲ ਧਿਆਨ ਦਿਓ, ਉਹਨੂੰ ਜਲਦੀ ਠੀਕ ਕਰੋ। ਇਹ ਤਾਂ ਵਿਚਾਰੀ ਮਾਂ ਮੇਰੀ ਧੰਨ ਹੈ ਵੀ ਜਿਹੜੀ ਇੰਨੇ ਪੈਸੇ ਲਾਈ ਜਾਂਦੀ ਹੈ। ਜੇ ਇਹਦੀ ਜਗ੍ਹਾ ਤੇ ਕੋਈ ਹੋਰ ਸੱਸ ਹੁੰਦੀ ਨਾ, ਉਹਨੂੰ ਸੂਲੀ ਤੇ ਟੰਗਿਆ ਹੋਣਾ ਸੀਗਾ, ਤੋਰਿਆ ਹੋਣਾ ਸੀ ਪੇਕੇ।
ਮੇਰੇ ਹਿਸਾਬ ਨਾਲ ਤੁਸੀਂ ਜੇ ਇਹਨੂੰ ਪੇਕੇ ਤੋਰਿਆ ਹੁੰਦਾ ਨਾ, ਤੇ ਸ਼ਾਇਦ ਅੱਜ ਨੂੰ ਇਹ ਠੀਕ ਵੀ ਹੋ ਜਾਂਦੀ।
ਆ ਦੇਖ ਲੈ, ਇਹਦੀ ਭਰਜਾਈ ਡਾਕਟਰ ਨੂੰ ਵੀ ਸਿਖਾ ਕੇ ਲਿਆਈ, ਇਹ ਉਹਦੀ ਹੀ ਭਾਸ਼ਾ ਬੋਲਦੇ ਆ ਡਾਕਟਰ।
ਮਾਸੀ ਜੀ, ਜੇ ਸਾਨੂੰ ਆਪਣੀ ਘਰ ਦੀ ਕੁੜੀ ਦਾ ਫਿਕਰ ਹੈ ਨਾ, ਤਾਂ ਹੀ ਡਾਕਟਰ ਨੂੰ ਲੈ ਕੇ ਆਏ ਆ।
ਖਬਰਦਾਰ ਜੇ ਤੂੰ ਸਾਡੇ ਘਰ ਦੇ ਮਾਮਲੇ ਦੇ ਵਿੱਚ ਬੋਲੀ ਤਾਂ। ਮੇਰੀ ਬੇਬੇ ਵਰਗਾ ਕੌਣ ਬਣ ਜੂ?
ਮਾਫ ਕਰਨਾ ਸਰ, ਜੇ ਤੁਸੀਂ ਆਪਣੀ ਮਾਂ ਦੇ ਸਤਿਕਾਰ ਦੇ ਨਾਲ ਨਾਲ ਆਪਣੀ ਵਾਈਫ ਨੂੰ ਵੀ ਪਿਆਰ ਕਰਦੇ ਨਾ, ਤੇ ਇਹ ਨੌਬਤ ਕਦੇ ਨਾ ਆਉਂਦੀ।
ਵਾਹ ਡਾਕਟਰ ਸਾਹਿਬ ਵਾਹ, ਤੁਸੀਂ ਤਾਂ ਬੜੀ ਓਪਰੀ ਜੀ ਗੱਲ ਕਰਕੇ ਧਰਤੀ ਨਾ। ਤੁਸੀਂ ਸਾਡੇ ਪਰਿਵਾਰ ਬਾਰੇ ਜਾਣਦੇ ਹੀ ਕੀ ਹੋ? ਜੇ ਮੈਂ ਇਹਨੂੰ ਪਿਆਰ ਨਾ ਕਰਦਾ ਹੁੰਦਾ ਤਾਂ ਆਹ ਪੰਡਿਤ ਜੀ ਕੋਲੋਂ ਉਪਾ ਆ, ਸਿਆਣਿਆਂ ਦੇ ਉਪਾ ਤੇ ਤੁਹਾਡੀਆਂ ਫੀਸਾਂ ਨਾ ਮੈਂ ਭਰਦਾ। ਤੇ ਫੇਰ ਵੀ ਜੇ ਪਹਿਲਾਂ ਤਾਂ ਚਬਰ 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 ਇਹਦੀ ਜ਼ਬਾਨ ਇੰਨੀ ਚੱਲਦੀ ਸੀ, ਇੱਕਦਮ ਕੁਸੁਨ ਬੱਟਾ ਜੀ ਬਣ ਗਈ। ਇਹ 'ਚ ਸਾਡਾ ਕੀ ਕਸੂਰ ਹੈ?
ਤੁਸੀਂ ਮੰਨੋ ਚਾਹੇ ਨਾ ਮੰਨੋ, ਪਰ ਇਹਦੇ ਵਿੱਚ ਸਾਰਾ ਕਸੂਰ ਤੁਹਾਡਾ ਹੀ ਲੱਗਦਾ ਹੈ। ਜਦੋਂ ਤੁਸੀਂ ਸਾਰਿਆਂ ਦੇ ਸਾਹਮਣੇ ਇਹ ਹਾਲ ਕਰ ਰਹੇ ਹੋ, ਤੇ ਮਗਰੋਂ ਤੁਸੀਂ ਇਸ ਵਿਚਾਰੀ ਦਾ ਕੀ ਹਾਲ ਕਰਦੇ ਹੋਵੋਗੇ? ਜਦੋਂ ਘਰ ਦੀ ਨੂੰਹ ਬੋਲਦੀ ਬੋਲਦੀ ਅਚਾਨਕ ਚੁੱਪ ਕਰ ਜੇ, ਤਾਂ ਕਾਰਨ ਆਮ ਨਹੀਂ, ਬਹੁਤ ਵੱਡਾ ਹੁੰਦਾ ਮਾਤਾ ਜੀ।
ਕਾਰਨ ਕੁਰਨ ਕਰਕੇ ਸਾਨੂੰ ਡਾਕਟਰ ਸਾਹਿਬ ਲਿਜਾਓ ਨਾ। ਇਹ ਨਿੱਕੀ ਹੁੰਦੀ ਬਿਮਾਰ ਰਹਿੰਦੀ ਹੋਊਗੀ, ਇਹ ਬਿਮਾਰੀ ਦੀ ਪੰਡ ਸਾਡੇ ਮੱਥੇ ਮੜਤੀ ਉਹਨਾਂ ਨੇ।
ਵਿਆਹ ਤੋਂ ਪਹਿਲਾਂ ਨਾ ਦੀਦੀ ਦਾ ਕਦੀ ਸਿਰ ਤੱਕ ਨਹੀਂ ਦੁਖਿਆ ਸੀ, ਤੁਸੀਂ ਬਿਮਾਰੀ ਦੀ ਗੱਲ ਕਰਦੇ ਹੋ।
ਪੇਕਿਆਂ ਤੇ ਇਲਜ਼ਾਮ ਲਾਣੇ ਤੇ ਸੌਖੇ ਹੀ ਬਹੁਤ ਨੇ।
ਨਾ ਪੇਕਿਆਂ ਤੇ ਕੀ ਇਲਜ਼ਾਮ ਲਾਤਾ? ਸੱਚ ਨੇ ਤਾਂ ਸੱਚ ਹੀ ਰਹਿਣਾ ਆ।
ਤੁਸੀਂ ਕਲੇਸ਼ ਨਾ ਪਾਓ। ਤੁਸੀਂ ਸਾਰੇ ਜਾਣੇ ਇਹ ਸੋਚੋ ਕਿ ਤੁਸੀਂ ਇਹਦੇ ਨਾਲ ਕੀ ਸਲੂਕ ਕੀਤਾ ਸੀ ਜਿਸ ਕਰਕੇ ਇਹਦੀ ਇਹ ਹਾਲਤ ਹੋਈ ਹੈ। ਮਾਤਾ ਜੀ, ਜੇ ਤੁਸੀਂ ਆਪਣੀ ਨੂੰਹ ਨੂੰ ਅੱਜ ਧੀ ਬਣਾ ਕੇ ਪਿਆਰ ਕੀਤਾ ਹੁੰਦਾ ਨਾ, ਤੇ ਅੱਜ ਇਹ ਜਿਉਂਦੀ ਲਾਸ਼ ਨਾ ਹੁੰਦੀ। ਤੁਸੀਂ ਕਦੀ ਇਹਨੂੰ ਪਿਆਰ ਨਾਲ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਕਿ ਪੁੱਤ, ਤੈਨੂੰ ਕੀ ਤਕਲੀਫ ਹੈ? ਤੇ ਸਰ, ਤੁਹਾਡੀ ਤੇ ਇਹ ਜੀਵਨ ਸਾਥੀ ਹੈ। ਤੁਹਾਨੂੰ ਪਤਾ ਹੈ ਜੀਵਨ ਸਾਥੀ ਦਾ ਮਤਲਬ ਕੀ ਹੁੰਦਾ ਹੈ? ਜੀਵਨ ਸਾਥੀ ਦਾ ਮਤਲਬ ਹੁੰਦਾ ਹੈ ਇੱਕ ਦੂਜੇ ਦੇ ਦੁੱਖ ਸੁੱਖ ਨੂੰ ਸਮਝਣਾ, ਤੇ ਤੁਸੀਂ ਸਮਝਿਆ? ਤੁਸੀਂ ਆਪਣੀ ਮਾਂ ਦੇ ਇੱਕ ਚੰਗੇ ਪੁੱਤ ਤਾਂ ਬਣੇ, ਪਰ ਮਾਫ ਕਰਨਾ, ਆਪਣੀ ਪਤਨੀ ਦੇ ਇੱਕ ਚੰਗੇ ਪਤੀ ਨਹੀਂ ਬਣ ਸਕੇ।
ਮਾਤਾ ਜੀ, ਜੇ ਤੁਹਾਡੇ ਘਰ ਆਪਣੇ ਹੀ ਪਿਆਰ ਤੇ ਇਤਫਾਕ ਨਹੀਂ ਤੇ ਮੇਰੇ ਉਪਾਅ ਕੀ ਕਰਨਗੇ? ਪਹਿਲੇ ਆਪਣੀ ਘਰ ਦੀ ਨੂੰਹ ਨੂੰ ਇੱਜ਼ਤ ਦੇਣਾ ਸਿੱਖੋ, ਆਪੇ ਸਭ ਠੀਕ ਹੋ ਜਾਊ।
ਜੇ ਹਜੇ ਵੀ ਤੁਸੀਂ ਆਪਣੀ ਨੂੰਹ ਨੂੰ ਪਿਆਰ ਨਾ ਕੀਤਾ ਨਾ, ਫਿਰ ਬੁਢਾਪੇ ਵਿੱਚ ਇਸ ਤੋਂ ਸੇਵਾ ਦੀ ਆਸ ਵੀ ਨਾ ਰੱਖਿਓ।
ਪੁੱਤ, ਪਹਿਲਾਂ ਤਾਂ ਡਾਕਟਰਨੀ ਦੀਆਂ ਗੱਲਾਂ ਬੜੀਆਂ ਚੁੱਭਵੀਆਂ ਤੇ ਕੌੜੀਆਂ ਲੱਗੀਆਂ, ਪਰ ਹੁਣ ਪਤਾ ਲੱਗਿਆ ਵੀ ਉਹ ਸੱਚ ਕਹਿੰਦੀ ਆ।
ਸਹੀ ਕਿਹਾ ਬੇਬੇ। ਜਦੋਂ ਵੀ ਕਿਤੇ ਗੈਵੀ ਨੇ ਮੇਰੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪੇਕਿਆਂ ਬਾਰੇ ਜਾਂ ਤੇਰੇ ਬਾਰੇ ਜਾਂ ਭੈਣ ਬਾਰੇ, ਤਾਂ ਮੈਨੂੰ ਦਬਕਾ ਮਾਰ ਕੇ ਇੱਕਦਮ ਚੁੱਪ ਕਰਾਤਾ, ਚੁੱਪ, ਕੁਝ ਨਹੀਂ ਬੋਲਣਾ। ਜਦੋਂ ਵੀ ਕੋਈ ਉਹਨੇ ਆਪਣੀ ਹੋਰ ਵੀ ਦੁੱਖ ਤਕਲੀਫ ਮੇਰੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਫੇਰ ਦਬਕਾ ਮਾਰ ਕੇ ਉਹਨੂੰ ਚੁੱਪ ਕਰਾਤਾ। ਬੋਲਣ ਤਾਂ ਉਹਨੂੰ ਵਿਚਾਰੀ ਨੂੰ ਮੈਂ ਦਿੱਤਾ ਹੀ ਨਹੀਂ। ਮੈਂ ਤਾਂ ਉਹਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਮੈਂ ਚੁੱਪ ਕਰਾਉਂਦਾ ਰਿਹਾ, ਚੁੱਪ ਚੁੱਪ ਚੁੱਪ। ਤੇ ਅੱਜ ਵਿਚਾਰੀ ਚੁੱਪ ਕਰ ਗਈ, ਜਿਉਂਦੀ ਲਾਸ਼ ਬਣ ਗਈ। ਤੇ ਅਹਿਸਾਸ ਕਰਾਇਆ ਇਹ ਡਾਕਟਰ ਨੇ ਵੀ। ਮੈਂ ਤਾਂ ਭੁੱਲ ਹੀ ਗਿਆ ਸੀ ਇਹਦੇ ਪੇਕੇ ਨੇ ਮੇਰੇ ਲੜ ਲਾਇਆ, ਚੰਗਾ ਜੀਵਨ ਸਾਥੀ ਸਮਝ ਕੇ, ਚੰਗਾ ਮੁੰਡਾ ਚੰਗਾ ਵਰ ਦੇਖ ਕੇ ਮੇਰੇ ਲੜ ਲਾਇਆ। ਪਰ ਮੈਨੂੰ ਲੱਗਦਾ ਵੀ ਮੈਂ ਇਹਦਾ ਚੰਗਾ ਵਰ ਤਾਂ ਬਣ ਹੀ ਨਹੀਂ ਸਕਿਆ, ਚੰਗਾ ਜੀਵਨ ਸਾਥੀ ਬਣ ਹੀ ਨਹੀਂ ਸਕਿਆ। ਗਲਤੀ ਇਹਦੀ ਨਹੀਂ, ਨਾ ਹੀ ਬਿਮਾਰ ਆ, ਗਲਤੀ ਮੇਰੀ ਆ ਤੇ ਬਿਮਾਰ ਵੀ ਮੈਂ ਆ। ਮੈਨੂੰ ਇਲਾਜ ਦੀ ਲੋੜ ਆ। ਮੈਂ ਮਾਂ ਤੇ ਪਤਨੀ ਦੇ ਵਿੱਚ ਤਾਲਮੇਲ ਬਿਠਾ ਹੀ ਨਹੀਂ ਸਕਿਆ। ਜੇ ਮਾਂ ਆਪਣੀ ਜਗ੍ਹਾ ਤਾਂ ਪਤਨੀ ਵੀ ਦੀ ਵੀ ਤਾਂ ਆਪਣੀ ਜਗ੍ਹਾ ਹੁੰਦੀ ਹੈ ਨਾ। ਮੈਨੂੰ ਲੱਗਦਾ ਸਾਰੇ ਦਾ ਸਾਰਾ ਕਸੂਰ ਮੇਰਾ, ਇਹਦੀ ਬਿਮਾਰੀ ਲਈ ਮੈਂ ਜ਼ਿੰਮੇਵਾਰ ਹਾਂ, ਨਾ ਬੇਬੇ ਤੂੰ ਨਾ ਭੈਣ ਤੂੰ।
ਨਹੀਂ ਪੁੱਤ, ਆਪਾਂ ਵੀ ਸਾਰੇ ਜ਼ਿੰਮੇਵਾਰ ਆ, ਤੂੰ ਇਕੱਲਾ ਨਹੀਂ ਜ਼ਿੰਮੇਵਾਰ, ਮੈਂ ਵੀ ਜ਼ਿੰਮੇਵਾਰ।
ਤੇ ਫਿਰ ਫਿਰ ਆਪਾਂ ਰਲ ਕੇ ਦਵਾਈਆਂ ਦਾ ਵੀ ਖਹਿੜਾ ਛੱਡੋ ਤੇ ਕੱਢੋ ਇਸ ਬਿਮਾਰੀ ਦੇ ਵਿੱਚ ਇਹਨੂੰ ਬਾਹਰ। ਹਾਂ, ਪਹਿਲ ਹੁਣ ਆਪਾਂ ਨੂੰ ਹੀ ਕਰਨੀ ਪੈਣੀ ਹੈ ਰਲ ਕੇ। ਚੱਲ ਕੇ ਵੀ ਆ, ਤੇਰਾ ਘਰ ਤੇਰਾ ਪਰਿਵਾਰ ਤੈਨੂੰ ਖੁਸ਼ੀਆਂ ਸਹਿਤ ਵਾਪਸ ਲੈਣ ਆ ਗਿਆ।